ਤੇਰੀ ਪਰ ਤੋੜਵੇ ਤੁਰਕੇ ਮੈਨੂੰ ਫਨਾਵਾ ਗਰਾ ਤੁਰਕੇ ਮੈਨੂੰ ਫਨਾਵਾ ਗਰਾ ਤੁਰਕੇ ਮੈਨੂੰ ਫਨਾਵਾ ਗਰਾ ਤੁਰਕੇ ਮੈਨੂੰ ਫਨਾਵਾ ਗਰਾ ਉਹ ਲੈ ਦੀ ਝਾਂਜਰਾਂ ਤੇ ਲੈ ਲਈ ਰਾਣੀ ਹਾਰਨੀ ਉਹ ਲੈ ਲਈ ਝਾਂਜਰਾਂ ਤੇ ਲੈ ਲਈ ਰਾਣੀ ਹਾਰਨੀ ਉਹ ਤੈਨੂੰ ਜਾਨੋ ਜੱਟ ਕਰੂ ਹੁਣ ਪਿਆਰ ਨਹੀਂ ਮੈਂ ਰੱਖੂ ਤੈਨੂੰ ਵਾੰਗ ਰਾਂ ਸੱਚੀ ਮੈਂ ਰੱਖੂ ਤੈਨੂੰ ਫੁੱਲਾ ਵਾਂਗ ਰਾਂ ਮੈਂ ਰੱਖੂ ਤੈਨੂੰ ਫੁੱਲਾ ਵਾਂਗ ਰਾਂ ਮੈਂ ਰੱਖੂ ਤੈਨੂੰ ਫੁੱਲਾ ਵਾਂਗ ਰਾਂ ਸੀ ਆ ਕਨੀ ਹੋ ਤੈਨੂੰ ਮੰਦਾ ਬੋਲਣੇ ਦੀ ਗੱਲ ਦੂਰਨੀ ਹੋ ਤੈਨੂੰ ਮਾੜਾ ਬੋਲਣੇ ਦੀ ਗੱਲ ਦੂਰਨੀ ਮੁੱਕਦੇ ਵਟੂਣਾ ਮੈਂ ਅਖਵਾਲੀ ਗੂ ਅਮਿਤ ਇਹ ਗਾਣਾ ਕਿਨੂੰ ਯਾਦ ਕਰਕੇ ਗਾਇਆ ਜੀ ਆ ਦੱਸੋ ਪਹਿਲਾਂ ਨੀਸ਼ਾ ਜੀ ਮੈਂ ਤੁਹਾਨੂੰ ਪਹਿਲੇ ਦੱਸ ਦਿਆਂ ਕਿ ਅਮਿਤ ਬਹੁਤ ਸ਼ਰਮਾਉਂਦੇ ਨੇ ਕਿਸੇ ਕੁੜੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ ਜੀ ਇਸ ਕਰਕੇ ਆਪਾਂ ਪੁੱਛ ਰਹੇ ਹਾਂ ਕਿ ਕਿਨੂੰ ਯਾਦ ਕਰਕੇ ਗਾਇਆ ਦੱਸੋ ਜੀ ਮੈਂ ਪਰਮਿਸ਼ਨ ਲਈ ਸੀ ਫਿਰ ਇਸ ਪਰਫੋਰਮੈਂਸ ਦੀ ਕਿਹਦੇ ਕੋਲ ਆਪਣੀ ਵਾਈਫ ਕੋਲ ਕੀ ਬਾਤ ਹੈ ਜੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅੱਛਾ ਗਾਣਾ ਕੋਈ ਗੱਲ ਨਹੀਂ ਮੈਂ ਤੁਹਾਡੇ ਨਾਲ ਪਰਮਿਸ਼ਨ ਮਿਲ ਗਈ ਸੀ ਫਿਰ ਜੀ ਜੀ ਬਿਲਕੁਲ ਕੀ ਬਾਤ ਹੈ ਜੀ ਇਹਨਾਂ ਦੀ ਵਾਈਫ ਲਈ ਜ਼ੋਰਦਾਰ ਤਾੜੀਆਂ ਯਾ ਕੀ ਵੀ ਕੀ ਆਉਣਾ ਵੀ ਅੱਛਾ ਨਾ ਆਇਆ ਫੇਰ ਮੈਂ ਤੇਰੇ ਨਾਲ ਆ ਤੇ ਆਓ ਜੀ ਸਭ ਤੋਂ ਪਹਿਲੇ ਪੁੱਛਦੇ ਆ ਆਪਾਂ ਸਚਿੰਤ ਜੀ ਕੋਲੋਂ ਕਿ ਇਹਨਾਂ ਦੋਵਾਂ ਦੀ ਪਰਫਾਰਮੈਂਸ ਕਿੱਦਾਂ ਦੀ ਲੱਗੀ ਵੈਰੀ ਨਾਈਸ ਯਾਰ ਬਹੁਤ ਅੱਛੀ ਕੇਮਿਸਟਰੀ ਸੀਗੀ ਔਰ ਗਾਣਾ ਤਾਂ ਖੈਰ ਹੈ ਹੀ ਬਹੁਤ ਖੂਬਸੂਰਤ ਔਰ ਤੁਸੀਂ ਦੋਨੋਂ ਨੇ ਇੰਨਾ ਕਮਾਲ ਲਗਾਇਆ ਔਰ ਇਹਨਾਂ ਜਸਟੀਫਾਈਡ ਲੱਗਿਆ ਨਾ ਕਿ ਜਿੱਦਾਂ ਤੁਹਾਡਾ ਹੀ ਗਾਣਾ ਹੈ ਉਹ ਤੈਨੂੰ ਜਾਨੋ ਜੱਟ ਕਰੂ ਹੁਣ ਪਿਆਰ ਨਹੀਂ ਮੈਂ ਰੱਖੂ ਤੈਨੂੰ ਵਾੰਗ ਰਾਂ ਸੱਚੀ ਮੈਂ ਰੱਖੂ ਤੈਨੂੰ ਫੁੱਲਾ ਵਾਂਗ ਰਾਂ ਮੈਂ ਰੱਖੂ ਤੈਨੂੰ ਫੁੱਲਾ ਵਾਂਗ ਰਾਂ ਸੁਖਸਿਮਰਨ ਬਹੁਤ ਅੱਛਾ ਸੀ ਵੈਰੀ ਨਾਈਸ ਔਰ ਅਮਿਤ ਖਾਸ ਤੌਰ ਤੇ ਕਿਉਂਕਿ ਨੀਮਾ ਸਕੇਲ ਸੀ ਤੁਸੀਂ ਬਹੁਤ ਅੱਛਾ ਗਾਇਆ ਥੈਂਕ ਯੂ ਸਰ ਬਹੁਤ ਅੱਛਾ ਗਾਇਆ ਥੈਂਕ ਫੀਮੇਲ ਲਈ ਸੀਗਾ ਇਹ ਨਾਰਮਲ ਸਕੇਲ ਔਰ ਮੇਲ ਲਈ ਸੀਗਾ ਇਹ ਲੋਅ ਰਾਕਟਿਵ ਸੋ ਲੋਅਰ ਰਾਕਟਿਵ ਤੇ ਜੇ ਤੁਸੀਂ ਸੁਰ ਸੰਭਾਲ ਕੇ ਗਾ ਸਕਦੇ ਹੋ ਤਾਂ ਫਿਰ ਤੁਸੀਂ ਕੁਝ ਵੀ ਗਾ ਸਕਦੇ ਹੋ लगी एक खूबसूरत मैं आज आज अमित रूप देखे। <laughs> सारे ने बिल्कुल। निशा जी आज तक ना जिन्या परफॉर्मेंस देखिया ने, भी पर ने सेमा जा शर्मा के हालांकि बहुत बा कमाल गाँव है हमेशा ही बा कमाल परफॉर्म किया है लेकिन अज ना एक नवा रूप देखने ਇਕਦਮ ਇਸ਼ਾਰਿਆਂ-ਇਸ਼ਾਰਿਆਂ ਦੇ ਨਾਲ ਬਟ ਮੈਨੂੰ ਆ ਸੀਗਾ ਕਿ ਹੁਣ ਇਹ ਤੁਹਾਨੂੰ ਘਰ ਜਾ ਕੇ ਪਤਾ ਚਲੇਗਾ ਕਿ ਤੁਹਾਨੂੰ ਫੁੱਲ ਮਿਲਣਗੇ ਅੱਗੇ ਕਿ ਅੰਗਾਰੇ ਅਸੀਂ ਅੰਦਰ ਸਪੀਨ ਦੇਖ ਰਹੇ ਸੀ ਆਪਾਂ ਹਰਾਣ ਹੋ ਗਏ ਮੱਕਾ ਕਰੇ ਜਾ ਕੇ ਕੁੱਟ ਤਾਂ ਨਹੀਂ ਪਾਉਗੀ ਇਸ ਮੁੰਡੇ ਨੂੰ ਬਟ ਤੁਸੀਂ ਇੰਨੀ ਜ਼ਿਆਦਾ ਐਕਸਪ੍ਰੈਸਿਵ ਹੈਗੇ ਹੋ ਤੁਹਾਡੀ ਐਕਸਪ੍ਰੈਸ਼ਨਸ ਅੱਜ ਖੁੱਲ ਕੇ ਆਇਆ ਤੋ ਜਦੋਂ ਵੀ ਕਦੀ ਸਟੇਜ ਤੇ ਪਰਫਾਰਮ ਕਰੋ ਨਾ ਚਾਹੇ ਅੱਜ ਤਾਈ ਤੁਸੀ ਜੋੜੀ ਪਰਫਾਰਮ ਕਰ ਰਹੇ ਸੀ ਹੈਨਾ ਬਟ ਕਦੀ ਵੈਸੀ ਵੀ ਤੁਸੀ ਪਰਫਾਰਮ ਕਰੋ ਇਦਾਂ ਹੀ ਕਰੋ ਜੀ ਮੈਮ ਬਹੁਤ ਵਧੀਆ ਸੀ ਦੋਨਾਂ ਦੀ ਕੇਮਿਸਟਰੀ ਬਾ ਕਮਾਲ ਸੀ ਥੈਂਕ ਯੂ ਮੈਮ ਮਜ਼ਾ ਆਇਆ ਨਿਸ਼ਾ ਜੀ ਆਮਿਕ ਤੁਸੀਂ ਬਹੁਤ ਸੋਹਣਾ ਗਾਇਆ ਤੇ ਪਹਿਲਾਂ ਤਾਂ ਥੋੜੀ ਜੀ ਜਿਹੜੀ ਸ਼ਾਇਨਸ ਹੈ ਇਹਨੂੰ ਘਟਾਓ ਬਿਕੋਜ਼ ਤੁਸੀਂ ਅੱਗੇ ਜਾ ਕੇ ਵੀਡੀਓਜ਼ ਕਰਨੀਆਂ ਹਨ ਨਵੀਆਂ-ਨਵੀਆਂ ਮਾਡਲ ਨਾਲ ਹਨਾ ਤੁਹਾਨੂੰ ਐਕਟ ਕਰਨਾ ਪੈਣਾ ਗਾਣੇ ਗਾਉਣੇ ਪੈਣੇ ਆ ਤਾਂ ਆਪਣੀ ਜਿਹੜੀ ਸੰਗ ਹੈ ਇੱਥੇ ਇਸੇ ਸਟੇਜ ਤੇ ਖਤਮ ਕਰਕੇ ਚੱਲਣੀ ਆ ਤੇ ਬਾਕੀ ਤੁਸੀਂ ਵਾਈਫ ਤੋਂ ਪਰਮਿਸ਼ਨ ਲੈ ਕੇ ਆਏ ਹੋ ਕੀ ਬਾਤ ਹੈ ਹਨਾ ਅੱਜ ਕੱਲ ਦੇ ਟਾਈਮ ਦੇ ਵਿੱਚ ਨਿਸ਼ਾ ਜੀ ਜੇ ਇਸ ਪਰਫਾਰਮੈਂਸ ਲਈ ਪਰਮਿਸ਼ਨ ਲੈ ਕੇ ਆਇਆ ਹੈ ਵੀਡੀਓ ਕਰਨ ਲਈ ਤੇ ਫਿਰ ਪੈਰੀ ਹੱਥ ਲਾ ਕੇ ਆਇਆ ਕਰੇਗਾ ਚਲੋ ਬਹੁਤ ਵਧੀਆ ਗੱਲ ਹੈ ਇਸ ਸਿਮਰਨ ਤੁਸੀਂ ਬਹੁਤ ਸੋਹਣਾ ਗਾਇਆ ਤੇ ਬਾਕੀ ਜਿੱਦਾਂ ਸਚਿਨ ਜੀ ਨੇ ਕਿਹਾ ਕਿ ਰੀਅਲ ਜਿਹੜਾ Song ਆ ਉਦਾਂ ਹੀ ਸਾਨੂੰ ਫੀਲ ਆਇਆ ਤੁਹਾਡੇ ਦੋਨਾਂ ਦੇ ਨਾਲ। Thank you ਮੈਮ। ਤੇ ਮੇਰੇ ਵੱਲੋਂ ਤੁਹਾਨੂੰ ਦੋਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬੈਸਟ ਵੀਸ਼ੇ। Thank you so much. Thank you। ਸਮੀ ਸਰ ਕਿਦਾਂ ਨਹੀਂ ਲਗੀ ਤੁਹਾਨੂੰ ਇਹ ਪਰਫਾਰਮੈਂਸ? ਮੈਂ ਬਹੁਤ Enjoy ਕੀਤੀ ਜੀ। ਮੈਨੂੰ ਦੋਨੇ ਨਾ ਵਧੀਆ ਮਿੱਠਾ-ਮਿੱਠਾ ਜਿਹਾ ਗਾ ਰਹੇ ਸੀ। ਅਸੀਂ ਇੰਨਾ Enjoy ਕਰ ਰਹੇ ਸੀ ਇਵਨ ਕਿ ਸਾਰੇ Enjoy ਕਰ ਰਹੇ ਸੀਗੇ। ਨਾਲ ਤਾੜੀਆਂ ਵਜਾ ਰਹੇ ਸੀ। ਸਾਰੇ ਬਹੁਤ ਸੋਹਣਾ ਤੁਸੀਂ ਪਰਫਾਰਮ ਕੀਤਾ। ਤੇ ਮੈਂ ਮੇਰੇ ਦਿਮਾਗ 'ਚ ਇੱਕ ਕੁਐਸਚਨ ਚੱਲ ਰਿਹਾ ਸੀਗਾ ਜਦੋਂ ਤੁਸੀਂ ਇੱਕ ਦੂਜੇ ਨੂੰ ਕਰ ਰਹੇ ਸੀਗੇ ਕਿ ਅੱਛਾ ਅੱਛਾ ਨਹੀਂ ਜੀ ਹਾਂ ਜੀ ਹੈਨਾ ਤੇ ਉਦੋਂ ਲੱਗ ਨਹੀਂ ਰਿਹਾ ਸੀਗਾ ਕਿ ਮਤਲਬ ਇਹਨੇ ਪਹਿਲਾਂ ਸ਼ਾਈ ਨੇ ਤੇ ਹੈਨਾ ਮੈਨੂੰ ਹੁਣ ਜਿੱਦਾਂ ਮਨਜੀ ਨੇ ਦੱਸਿਆ ਕਿ ਇਹ ਤਾਂ ਪਹਿਲਾਂ ਨਹੀਂ ਪਰਫਾਰਮੈਂਸ ਦੇ ਵਿੱਚ ਬੜੇ ਸ਼ਾਈ ਜੇ ਹੋ ਕੇ ਕਰਦੇ ਨੇ ਬਟ ਇਦਾਂ ਹੀ ਰੋ ਖੁੱਲ ਕੇ ਪਰਫਾਰਮ ਕਰੋ ਕਿਉਂਕਿ ਪਰਫਾਰਮ ਬਹੁਤ ਜ਼ਰੂਰੀ ਹੈ ਨਾਨਾਰ ਸੋ ਮੇਰੇ ਵੱਲੋਂ ਦੋਨਾਂ ਨੂੰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਗੁੱਡ ਲੱਕ ਬੈਸਟ ਵਿਸ਼ਿਸ਼ੀਆ ਥੈਂਕ ਯੂ ਸਰ ਥੈਂਕ ਯੂ ਜੀ Thank you Amitji, thank you, thank you.